Toll Tax ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੇ ਲੋਕਾਂ ਨੂੰ ਵੱਡੀ ਰਾਹਤ ਦਿੱਤੀ ਗਈ ਹੈ। ਦੱਸ ਦਈਏ ਕਿ ਵੱਡਾ ਫੈਸਲਾ ਕੇਂਦਰ ਸਰਕਾਰ ਨੇ ਲੈ ਲਿਆ ਹੈ ਤੇ 50% Toll Tax ਘਟਾਉਣ ਦੇ ਲਈ ਤਿਆਰੀ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਆਉਣ ਵਾਲੇ ਦਿਨਾਂ 'ਚ ਵੱਡੀ ਰਾਹਤ ਹੈ ਜਿਹੜੀ ਉਹ ਲੋਕਾਂ ਨੂੰ ਮਿਲਣ ਜਾ ਰਹੀ ਹੈ। ਤਾਂ ਜਿੱਥੇ ਦੇਖ ਰਹੇ ਹਾਂ ਕਿ ਆਏ ਦਿਨ Toll Tax ਮਹਿੰਗੇ ਤੋਂ ਮਹਿੰਗਾ ਹੋ ਰਿਹਾ, ਪਰ ਉਧਰ ਹੁਣ ਕੇਂਦਰ ਸਰਕਾਰ ਨੇ ਵੱਡਾ ਫੈਸਲਾ ਲੈਂਦਿਆਂ 50% ਤੱਕ Toll Tax rate ਹੈ ਜਿਹੜੇ ਘਟਾਉਣ ਦੇ ਲਈ ਤਿਆਰੀ ਕੀਤੀ ਹੈ। ਦੱਸ ਦਈਏ ਕਿ ਕਮਰਸ਼ੀਅਲ ਵਾਹਨ ਲਈ ਨੈਸ਼ਨਲ ਹਾਈਵੇ ਤੇ Toll Tax ਹੁਣ ਜਿਹੜਾ ਸਸਤਾ ਕਰ ਦਿੱਤਾ ਗਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਮਰਸ਼ੀਅਲ ਵਾਹਨ ਲਈ ਨੈਸ਼ਨਲ ਹਾਈਵੇ ਤੇ ਹੁਣ ਸਫ਼ਰ ਸਸਤਾ ਹੋਵੇਗਾ ਅਤੇ ਜਿੱਥੇ ਦੇਖ ਰਹੇ ਹਾਂ ਕਿ ਬਹੁਤ ਸਾਰੇ ਜਿਹੜੇ ਆ ਕਮਰਸ਼ੀਅਲ ਵਾਹਨ, ਉਹਨਾਂ ਨੂੰ ਕਾਫੀ ਸਮੱਸਿਆਵਾਂ ਵਿੱਚੋਂ ਲੰਘਣਾ ਪੈਂਦਾ ਹੈ ਤੇ ਉੱਥੇ ਹੀ ਭਾਰੀ Toll Tax ਦਾ ਜਿਹੜਾ ਭੁਗਤਾਨ ਕਰਨਾ ਪੈਂਦਾ ਹੈ। ਤਾਂ ਅਜਿਹੇ ਵਿੱਚ ਕੇਂਦਰ ਸਰਕਾਰ ਨੇ ਵੱਡਾ ਫੈਸਲਾ ਲਿਆ ਹੈ ਕਿ ਹੁਣ ਜਿਹੜੇ ਆ Toll Tax ਤੇ ਰੇਟ ਆ ਜਿਹੜੇ ਉਹ 50% ਤੱਕ ਘਟਾ ਦਿੱਤੇ ਗਏ ਨੇ। ਤਾਂ ਜਿੱਥੇ ਇੱਕ ਪਾਸੇ ਬਹੁਤ ਸਾਰਾ ਸਮਾਨ ਜਿਹੜਾ ਆਉਂਦਾ ਹੈ ਜਾਂ ਕੱਚਾ ਮਾਲ ਜਿਹੜਾ ਲਿਜਾਇਆ ਜਾਂਦਾ ਹੈ ਜਾਂ ਕੁਝ ਪੱਕਿਆ ਹੋਇਆ ਸਮਾਨ ਲਿਆਇਆ ਜਾਂਦਾ ਹੈ ਤੇ ਕਾਫੀ ਜਿਹੜੇ ਆ ਸਮਾਨ ਦੀ ਢੋਆ ਢੁਆਈ ਹੁੰਦੀ ਹੈ ਤੇ ਉਸ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਜਿੱਥੇ ਕਰਨਾ ਪੈਂਦਾ ਤੇ ਉੱਥੇ ਹੀ ਭਾਰੀ Toll Tax ਹੈ ਜਿਹੜਾ ਉਹ ਭੁਗਤਣਾ ਪੈਂਦਾ ਹੈ ਕਮਰਸ਼ੀਅਲ ਵਾਹਨ ਦੇ ਚਾਲਕਾਂ ਨੂੰ। ਤਾਂ ਅਜਿਹੇ ਵਿੱਚੋਂ ਹੁਣ ਵੱਡੀ ਰਾਹਤ ਹੈ ਜਿਹੜੀ ਉਹ ਕੇਂਦਰ ਸਰਕਾਰ ਦੇਣ ਜਾ ਰਹੀ ਹੈ। ਤਾਂ ਦੱਸ ਦਈਏ ਕਿ ਇਹ ਰਾਹਤ ਸਿਰਫ ਉਹਨਾਂ ਥਾਵਾਂ ਤੇ ਹੀ ਮਿਲੇਗੀ ਜਿਹੜੇ ਕਿ ਓਵਰਬ੍ਰਿਜ ਜਾਂ ਕਹਿ ਸਕਦੇ ਹੋ ਸੁਰੰਗ ਵਾਲੇ ਰਸਤੇ ਹੋਣਗੇ, ਉਹਨਾਂ ਤੇ ਹੀ Toll Tax ਇਹ ਫ੍ਰੀ ਹੋਏਗਾ ਤੇ ਐਲੀਵੇਟਡ ਹਾਈਵੇ ਤੇ ਸਿਰਫ ਅੱਧਾ ਹੀ ਜਿਹੜਾ ਭੁਗਤਾਨ ਕਰਨਾ ਪਵੇਗਾ, ਯਾਨੀ ਕਿ ਐਲੀਵੇਟਡ ਹਾਈਵੇ ਨੇ ਜਿਹੜੇ ਉਹਨਾਂ ਤੇ ਸਿਰਫ ਅੱਧਾ ਭੁਗਤਾਨ Toll Tax ਦਾ ਕਰਨਾ ਪਏਗਾ। ਅਗਲੀ ਟੋਲ ਰਿਵੀਜ਼ਨ ਡੇਟ ਤੋਂ ਇਹ ਨਿਯਮ ਆ ਜਿਹੜੇ ਲਾਗੂ ਹੋ ਜਾਣਗੇ। ਤਾਂ ਜਿੱਥੇ ਅਕਸਰ ਦੇਖ ਰਹੇ ਹਾਂ ਕਿ Toll Tax ਦੇ ਰੇਟ ਵਧਾਏ ਜਾ ਰਹੇ ਆ, ਬਹੁਤ ਸਾਰੇ ਲੋਕਾਂ ਤੇ ਭਾਰੀ ਬੋਝ ਹੈ ਜਿਹੜਾ Toll Tax ਦਾ ਪੈ ਰਿਹਾ, ਤਾਂ ਉਧਰ ਕਮਰਸ਼ੀਅਲ ਵਾਹਨ ਨੂੰ ਲੈ ਕੇ ਅਕਸਰ ਜਿਹੜੇ ਆ ਰੋਸ ਪ੍ਰਦਰਸ਼ਨ ਵੀ ਕੀਤੇ ਜਾਂਦੇ ਆ ਕਮਰਸ਼ੀਅਲ ਵਾਹਨ ਦੇ ਚਾਲਕਾਂ ਵੱਲੋਂ ਅਤੇ ਵੱਡੀ ਮੰਗ ਕੀਤੀ ਜਾਂਦੀ ਹੈ ਕਿ ਟੋਲ ਰੇਟ ਘਟਾਏ ਜਾਣ। ਤਾਂ ਹੁਣ ਕੇਂਦਰ ਸਰਕਾਰ ਨੇ ਵੱਡਾ ਫੈਸਲਾ ਲਿਆ ਹੈ ਤੇ ਵੱਡੀ ਤਿਆਰੀ ਕੀਤੀ ਹੈ ਕਿ 50% ਤੱਕ ਟੋਲ ਰੇਟ ਆ ਜਿਹੜੇ ਉਹ ਘਟਾਏ ਜਾਣਗੇ। ਤਾਂ ਕਮਰਸ਼ੀਅਲ ਵਾਹਨ ਦੇ ਲਈ ਵੱਡੀ ਰਾਹਤ ਵਾਲੀ ਖਬਰ ਸਾਹਮਣੇ ਆ ਰਹੀ ਹੈ। ਹਾਲਾਂਕਿ ਇੱਥੇ ਇੱਕ ਵਾਰ ਫਿਰ ਦੱਸ ਦਿੰਦੇ ਆ ਕਿ ਇਹ ਕਮਰਸ਼ੀਅਲ ਵਾਹਨ ਨੂੰ ਰਾਹਤ ਸਿਰਫ ਹਾਈਵੇ ਅਤੇ ਜਿਹੜੇ ਓਵਰਬ੍ਰਿਜ ਬਣੇ ਹੋਏ ਨੇ ਜਾਂ ਸੁਰੰਗਾਂ ਰਾਹੀਂ ਸਫ਼ਰ ਕਰਦੇ ਆ, ਤਾਂ ਇਹਨਾਂ ਖਾਸ ਕਰਕੇ ਪਹਾੜੀ ਏਰੀਏ ਵਿੱਚ ਜੋ ਰਸਤੇ ਨੇ ਉਹਨਾਂ ਰਸਤਿਆਂ ਤੇ ਜਿਹੜੇ ਆ ਟੋਲ ਤੇ ਰਾਹਤ ਮਿਲੇਗੀ, ਪਰ ਆਮ ਜਿਹੜੇ ਰਸਤੇ ਨੇ ਉੱਥੇ ਕਿਤੇ ਵੀ ਰਾਹਤ ਨਹੀਂ ਮਿਲੇਗੀ। ਪਰ ਜੇਕਰ ਦੇਖਿਆ ਜਾਵੇ ਕਿ ਬਹੁਤ ਸਾਰੇ ਓਵਰਬ੍ਰਿਜ ਜਾਂ ਬਹੁਤ ਸਾਰੇ ਜਿਹੜੇ ਆ ਸੁਰੰਗ ਵਾਲੇ ਰਸਤੇ ਨੇ, ਉਹਨਾਂ ਰਸਤਿਆਂ ਰਾਹੀਂ ਕਮਰਸ਼ੀਅਲ ਵਾਹਨ ਲੰਘਦੇ ਨੇ ਤੇ ਉਹਨਾਂ ਨੂੰ ਕਾਫੀ ਜਿਹੜੇ ਆ ਜਿੱਥੇ ਇੱਕ ਪਾਸੇ ਡੀਜ਼ਲ ਜਾਂ ਜਿਹੜੇ ਆ ਫਿਊਲ ਦਾ ਖਰਚਾ ਜਿਹੜਾ ਪੈਂਦਾ ਹੈ, ਤਾਂ ਦੂਜੇ ਪਾਸੇ ਹੁਣ ਜੇਕਰ ਦੇਖਿਆ ਜਾਵੇ ਕਿ ਭਾਰੀ ਰੇਟ ਆ ਜਿਹੜੇ ਟੋਲ ਦੇ ਉਹ ਵੀ ਲੱਗਦੇ ਨੇ। ਤਾਂ ਇਹਨਾਂ ਰੇਟ ਨੂੰ ਲੈ ਕੇ ਹੁਣ ਕੇਂਦਰ ਸਰਕਾਰ ਨੇ ਨਿਯਮਾਂ ਵਿੱਚ ਬਦਲਾਅ ਕੀਤਾ ਹੈ ਅਤੇ ਟੋਲ ਰਿਵੀਜ਼ਨ ਡੇਟ ਤੋਂ ਇਹ ਨਿਯਮ ਲਾਗੂ ਹੋ ਜਾਣਗੇ। ਅਗਲੀ ਜਿਹੜੀ ਟੋਲ ਰਿਵੀਜ਼ਨ ਡੇਟ ਹੋਏਗੀ, ਉਸ ਤੋਂ ਇਹ ਲਾਗੂ ਕਰ ਦਿੱਤੇ ਜਾਣਗੇ, ਜਿਸ ਦੇ ਚੱਲਦਿਆਂ Toll Tax ਨੂੰ ਲੈ ਕੇ ਵੱਡੀ ਰਾਹਤ ਵਾਲੀ ਖਬਰ ਸਾਹਮਣੇ ਆਈ ਹੈ ਕਿ ਕਮਰਸ਼ੀਅਲ ਵਾਹਨ ਤੇ ਹੁਣ 50% ਟੋਲ ਹੈ ਜਿਹੜਾ ਉਹ ਟੈਕਸ ਘਟਾਉਣ ਜਾ ਰਹੀ ਹੈ। ਤਾਂ Toll Tax ਕੇਂਦਰ ਸਰਕਾਰ ਘਟਾਉਣ ਜਾ ਰਹੀ ਹੈ ਅਤੇ ਕਿਤੇ ਨਾ ਕਿਤੇ ਵੱਡੀ ਰਾਹਤ ਹੈ ਜਿਹੜੀ ਉਹ ਕਮਰਸ਼ੀਅਲ ਵਾਹਨ ਦੇ ਚਾਲਕਾਂ ਨੂੰ ਮਿਲ ਸਕਦੀ ਹੈ।